ਹਾਂਜੀ ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸਿਵਲ ਰਿਟ ਪਟੀਸ਼ਨ ਨੰਬਰ ਦੋ ਚਾਰ ਛੇ ਨੌਂ ਅੱਠ ਦੋ ਹਜ਼ਾਰ ਪੱਚੀ, ਨਿਰਮਲ ਸਿੰਘ ਧੁਨੀਆ and others versus State of Punjab। ਇਸ ਰਿਟ ਪਟੀਸ਼ਨ ਦੇ ਵੱਲੋਂ ਜੋ ਕੇਂਦਰ ਦੀ ਤਰਜ਼ ਤੇ ਜੋ ਡੀਏ ਹੈ ਅਪ ਟੂ ਡੇਟ ਉਹ ਮੰਗਿਆ ਗਿਆ ਹੈ। ਇਸ ਦੇ ਉੱਪਰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੀ ਡਿਸੀਜਨ ਲਿਆ ਗਿਆ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਜਿਹੜਾ ਕਿ ਨੰਬਰ ਦੋ ਚਾਰ ਛੇ ਨੌਂ ਅੱਠ ਦੋ ਹਜ਼ਾਰ ਪੱਚੀ, ਡੇਟ ਆਫ ਡਿਸੀਜਨ ਪੱਚੀ ਅੱਠ ਦੋ ਹਜ਼ਾਰ ਪੱਚੀ, ਨਿਰਮਲ ਸਿੰਘ ਧੁਨੀਆ and others versus State of Punjab, Justice Harpreet Singh Brar ਜਿਨ੍ਹਾਂ ਦੇ ਵੱਲੋਂ ਇਹ ਡਿਸੀਜਨ ਲਿਆ ਗਿਆ ਹੈ। ਤਾਂ ਅਸੀਂ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਾਂਗੇ ਕਿ ਇਸ ਰਿਟ ਪਟੀਸ਼ਨ ਦੇ ਵਿੱਚ ਕੀ ਫੈਸਲਾ ਹੋਇਆ ਹੈ ਅਤੇ ਪਟੀਸ਼ਨਰਸ ਦੇ ਵੱਲੋਂ ਕੀ ਮੰਗ ਕੀਤੀ ਗਈ ਹੈ ਅਤੇ ਰਿਸਪੋਂਡੈਂਟਸ ਦੇ ਵੱਲੋਂ ਕੀ ਜਵਾਬ ਦਿੱਤਾ ਗਿਆ। ਤਾਂ ਪਹਿਲੇ ਪੁਆਇੰਟ ਦੇ ਵਿੱਚ ਜੋ ਪਟੀਸ਼ਨਰ ਸਨ, ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਜੋ ਮਹਿੰਗਾਈ ਭੱਤਾ ਹੈ ਉਹ ਕੇਂਦਰ ਸਰਕਾਰ ਦੇ ਪੈਟਰਨ ਦੇ ਅਨੁਸਾਰ ਸਹੀ ਤਰ੍ਹਾਂ ਦੇ ਦਿੱਤਾ ਜਾਵੇ। ਇਸੇ ਤਰ੍ਹਾਂ ਮੰਗ ਕੀਤੀ ਗਈ ਸੀ ਕਿ ਜੋ ਡੀਅਰਨੈਸ ਅਲਾਉਂਸ ਸੀ, ਜੋ ਕਿ ਇੱਕ ਸੌ ਪੱਚੀ ਪਰਸੈਂਟ ਇੱਕ ਗਿਆਰਾਂ ਦੋ ਹਜ਼ਾਰ ਸੋਲਾਂ ਤੋਂ ਪੰਜਾਬ ਸਰਕਾਰ ਦੇ ਵੱਲੋਂ ਲਾਗੂ ਕੀਤਾ ਗਿਆ, ਪਰੰਤੂ ਇਸ ਦੀ ਮੰਗ ਇੱਕ ਇੱਕ ਸੋਲਾਂ ਤੋਂ ਕੀਤੀ ਗਈ। ਉਸੇ ਹੀ ਤਰ੍ਹਾਂ ਅਗਰ ਆਪਾਂ ਸਿਕਸ ਪੰਜਾਬ ਪੇ ਕਮਿਸ਼ਨ ਦੀ ਗੱਲ ਕਰੀਏ, ਜੋ ਅਠਾਈ ਪਰਸੈਂਟ ਡੀਏ ਸੀ ਉਹ ਕੇਂਦਰ ਸਰਕਾਰ ਦੇ ਵੱਲੋਂ ਇੱਕ ਸੱਤ ਇੱਕੀ ਨੂੰ ਦਿੱਤਾ ਗਿਆ, ਪਰੰਤੂ ਜੋ ਪੰਜਾਬ ਗੌਰਮੈਂਟ ਦੇ ਵੱਲੋਂ ਉਹ ਡੀਏ ਹੈ ਇੱਕ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਲਾਗੂ ਕੀਤਾ ਗਿਆ। ਤਾਂ ਚੌਂਤੀ ਪਰਸੈਂਟ ਡੀਏ ਕੇਂਦਰ ਦੇ ਵੱਲੋਂ ਇੱਕ ਇੱਕ ਬਾਈ ਨੂੰ ਦਿੱਤਾ ਗਿਆ, ਪਰੰਤੂ ਪੰਜਾਬ ਸਰਕਾਰ ਦੇ ਵੱਲੋਂ ਇੱਕ ਦਸ ਬਾਈ ਨੂੰ ਇਸ ਨੂੰ ਰਿਲੀਜ਼ ਕੀਤਾ ਗਿਆ। ਅਠੱਤੀ ਪਰਸੈਂਟ ਡੀਏ ਇੱਕ ਸੱਤ ਬਾਈ ਨੂੰ ਜੋ ਕੇਂਦਰ ਨੇ ਦਿੱਤਾ, ਪਰੰਤੂ ਪੰਜਾਬ ਸਰਕਾਰ ਦੇ ਵੱਲੋਂ ਇੱਕ ਬਾਰਾਂ ਤੇਈ ਨੂੰ ਦਿੱਤਾ ਗਿਆ। ਤੇ ਬਿਆਲੀ ਪਰਸੈਂਟ ਡੀਏ ਇੱਕ ਇੱਕ ਤੇਈ ਤੋਂ ਲਾਗੂ ਸੀ, ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ ਗਿਆਰਾਂ ਚੌਵੀ ਨੂੰ ਦਿੱਤਾ ਗਿਆ। ਇਹ ਜੋ ਡੀਏ ਚਾਰ ਮਹੀਨੇ ਦਾ ਡਿਫਰੈਂਸ, ਇਹ ਨੌਂ ਮਹੀਨੇ ਦਾ ਡਿਫਰੈਂਸ, ਇਹ ਪੰਜ ਮਹੀਨੇ ਦਾ ਡਿਫਰੈਂਸ ਤੇ ਇਹ ਦਸ ਮਹੀਨੇ ਦਾ ਡਿਫਰੈਂਸ। ਤੇ ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਜੋ ਕੇਂਦਰ ਸਰਕਾਰ ਦੇ ਵੱਲੋਂ ਡੀਏ ਸਮੇਂ-ਸਮੇਂ ਸਿਰ ਛਿਆਲੀ ਪਰਸੈਂਟ ਇੱਕ ਸੱਤ ਤੇਈ, ਪੰਜਾਹ ਪਰਸੈਂਟ ਇੱਕ ਇੱਕ ਚੌਵੀ, ਤਰਵੰਜਾ ਪਰਸੈਂਟ, ਇਸ ਜਿਹੜਾ ਕਿ ਇੱਕੀ ਤੇ ਹੁਣ ਇੱਕ ਇੱਕ ਪੱਚੀ ਤੋਂ ਜੋ ਪਚਵੰਜਾ ਪਰਸੈਂਟ ਡੀਏ ਹੈ ਉਸ ਨੂੰ ਦੇ ਦਿੱਤਾ ਗਿਆ ਹੈ। ਇਸ ਦੇ ਵਿੱਚ ਪਟੀਸ਼ਨਰਸ ਦੇ ਵੱਲੋਂ ਏਰੀਅਰ ਦੀ ਮੰਗ ਕੀਤੀ ਗਈ ਹੈ, ਜੋ ਵੀ ਜਿਹੜਾ ਹੈ ਪੈਂਡਿੰਗ ਹੈ ਜਿਹੜਾ ਏਰੀਅਰ ਦੀ, ਉਸ ਨੂੰ ਜਿਹੜਾ ਹੈ ਬਾਰਾਂ ਪਰਸੈਂਟ ਜੋ ਇੰਟਰਸਟ ਰੇਟ ਹੈ ਉਸ ਦੇ ਨਾਲ ਇਸ ਦੀ ਅਦਾਇਗੀ ਕੀਤੀ ਜਾਵੇ।
ਜਿਹੜਾ ਅਪ ਟੂ ਦੋ ਨੰਬਰ ਦੇ ਵਿੱਚ, ਜਿਹੜਾ ਦੋ ਦੇ ਵਿੱਚ ਪੁਆਇੰਟ ਦੀ ਜਿਹੜੀ ਗੱਲ ਕਰੀਏ ਤਾਂ ਜੋ ਪਟੀਸ਼ਨਰ ਕੌਸ਼ਲ ਸੀ, ਜਿਹੜੇ ਵਕੀਲ ਸੀ, ਉਹਨਾਂ ਦੇ ਵੱਲੋਂ ਇਹ ਸੰਤੁਸ਼ਟੀ ਜਤਾਈ ਗਈ ਹੈ ਕਿ ਜੇਕਰ ਅਠਾਈ ਪੰਜ ਦੋ ਹਜ਼ਾਰ ਪੱਚੀ ਦਾ ਉਹਨਾਂ ਦੀ ਅਰਜ਼ੀ ਹੈ ਕਿ ਉਸ ਤੇ ਸਰਕਾਰ ਵਿਚਾਰ ਕਰਦੀ ਹੈ ਤੇ ਉਸ ਨੂੰ ਅਕੋਰਡਿੰਗ ਸਪੀਕਿੰਗ ਆਰਡਰ ਜਾਰੀ ਕਰਦੀ ਹੈ, ਤਾਂ ਉਹ ਇਸ ਗੱਲ ਤੇ ਸਹਿਮਤ ਹੋਣਗੇ। ਤਾਂ ਜੋ ਥਰਡ ਪੁਆਇੰਟ ਹੈ, ਉਸ ਦੇ ਵਿੱਚ ਜੋ ਸਰਕਾਰੀ ਜਿਹੜੇ ਵਕੀਲ ਨੇ ਪੁਆਇੰਟ ਨੰਬਰ ਇੱਕ ਤੇ ਦੋ ਦਾ ਜਿਹੜਾ ਜੋ ਪਟੀਸ਼ਨਰ ਦੇ ਐਡਵੋਕੇਟ ਦੇ ਵੱਲੋਂ ਰੱਖਿਆ ਗਿਆ ਸੀ, ਉਸ ਦਾ ਕੋਈ ਵਿਰੋਧ ਨਹੀਂ ਕੀਤਾ। ਇਸ ਦੇ ਵਿੱਚ ਰਿਸਪੋਂਡੈਂਟ ਨੰਬਰ ਦੋ ਜੋ ਹੈ, ਉਸ ਨੂੰ ਪੁਆਇੰਟ ਜਿਹੜਾ ਕਿ ਟਾਈਮ ਆਊਟ ਕਰਕੇ ਅਠਾਈ ਪੰਜ ਦੋ ਹਜ਼ਾਰ ਪੱਚੀ ਦੀ ਜੋ ਪਟੀਸ਼ਨਰਸ ਦੀ ਅਰਜ਼ੀ ਸੀ, ਉਸ ਦਾ ਨਿਪਟਾਰਾ ਕਰਨ ਦੇ ਲਈ ਵੀ ਵਿਸ਼ਵਾਸ ਦਿਵਾਇਆ। ਚਾਰ ਨੰਬਰ ਪੁਆਇੰਟ ਦੇ ਜਿਹੜਾ ਹੈ, ਉਸ ਦੇ ਵਿੱਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਹੁਕਮ ਦਿੱਤਾ ਹੈ ਕਿ ਪੰਜਾਬ ਸਰਕਾਰ ਜੋ ਹੈ ਉਹ ਜਵਾਬ ਦੇ ਅਧਿਕਾਰੀਆਂ ਜੋ ਰਿਸਪੋਂਡ ਨੰਬਰ ਦੋ ਹੈ, ਉਸ ਨੂੰ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਮਹੀਨਿਆਂ ਦੇ ਜਿਹੜੇ ਕਿ ਅੰਦਰ ਅੰਦਰ ਅਰਜ਼ੀ ਦੇ ਵਿਚਾਰ ਕਰਨ ਦੇ ਲਈ ਕਿਹਾ ਹੈ ਤੇ ਪਟੀਸ਼ਨਰ ਨੂੰ ਜੋ ਸੁਣ ਕੇ ਸਪੀਕਿੰਗ ਆਰਡਰ ਜਾਰੀ ਕਰਨ ਦੇ ਲਈ ਕਿਹਾ ਹੈ ਅਤੇ ਜੇਕਰ ਪਟੀਸ਼ਨਰ ਹੱਕਦਾਰ ਹਨ, ਜੋ ਵੀ ਚੀਜ਼ ਪਟੀਸ਼ਨ ਮੰਗ ਰਹੇ ਹਨ, ਜੋ ਵੀ ਡੀ ਏ ਦਾ ਏਰੀਅਰ ਏਰੀਅਰ ਮੰਗ ਰਹੇ ਹਨ, ਉਸ ਨੂੰ ਜਿਹੜਾ ਕਿ ਤੁਰੰਤ ਕਾਰਵਾਈ ਕਰਨ ਦੇ ਲਈ ਕਿਹਾ ਹੈ। ਇਸੇ ਤਰ੍ਹਾਂ ਇਸ ਕੇਸ ਦਾ ਜੋ ਫੈਸਲਾ ਹੈ, ਉਹ ਮਿਤੀ ਪੱਚੀ ਅੱਠ ਦੋ ਹਜ਼ਾਰ ਪੱਚੀ ਨੂੰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।